ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਆਪਦਾ ਲਿਖਿਆ ਹੋਇਆ ਗਾਣਾ ਤੁਹਾਨੂੰ ਸੁਣਾਉਣਾ ਤੇ ਜੇਕਰ ਤੁਹਾਨੂੰ ਚੰਗਾ ਲੱਗਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਸ਼ੇਅਰ ਕਰ ਦਿਓ ਜੀ, ਲਾਈਕ ਵੀ ਕਰ ਦਿਓ। ਹਾਂ, ਬੜਾ ਸਮਝਾਇਆ ਸੀ, ਖਾਨੇ ਵਿੱਚ ਪਾਇਆ ਸੀ, ਹੋ ਬੜਾ ਸਮਝਾਇਆ ਸੀ, ਖਾਨੇ ਵਿੱਚ ਪਾਇਆ ਸੀ, ਹੁੰਦੀਆਂ ਨਾ ਕਿਸੇ ਦੇ ਵੀ ਮਿੱਤ ਓਏ। ਖਾ ਪੀ ਕੇ ਫੁਰਰ ਹੋ ਜਾਂਦੀਆਂ, ਤੇਰੇ ਜਿਹੇ ਨੂੰ ਸਮਝਦੀਆਂ ਟਿੱਚ ਓਏ। ਹੋ ਸੱਚੇ ਬੰਦਿਆਂ ਦਾ ਮਹਿਲ ਸਿਖਰਾਂ ਤੋਂ ਹੋ ਕੇ ਢਹਿੰਦਾ, ਸਾਡੇ ਆਲਾ ਦਿਲ ਬੜਾ ਕਮਲਾ, ਅੱਖਾਂ ਮੀਚ ਕੇ ਭਰੋਸਾ ਕਰ ਲੈਂਦਾ। ਮੇਰੇ ਆਲਾ ਦਿਲ ਬੜਾ ਕਮਲਾ, ਅੱਖਾਂ ਮੀਚ ਕੇ ਭਰੋਸਾ ਕਰ ਲੈਂਦਾ। ਹੋ ਪਲ ਵਿੱਚ ਇੱਥੇ ਲੱਖਾਂ ਦਿਲ ਟੁੱਟਦੇ ਨੇ, ਪਰ ਕਿਤੇ ਨਾ ਦਵਾਈ ਦਿਲਾਂ ਦੇ ਟਰੀਟ ਦੀ। ਹੋਏ ਉਸ ਬੰਦੇ ਦਾ ਬਣਨਾ ਕੀ ਭਲਾ ਦੱਸੋ, ਜਿਹੜਾ ਨੀਤ ਰੱਖੇ ਯਾਰੀ ਵਿੱਚ ਚੀਟ ਦੀ। ਹੋ ਬੰਦਾ ਫੇਸ ਟੂ ਫੇਸ ਗੱਲ ਕਰਨ ਜੋਗਾ ਨਹੀਂ ਓ ਰਹਿੰਦਾ। ਸਾਡੇ ਆਲਾ ਦਿਲ ਬੜਾ ਕਮਲਾ, ਅੱਖਾਂ ਮੀਚ ਕੇ ਭਰੋਸਾ ਕਰ ਲੈਂਦਾ। ਹਾਏ ਮੇਰੇ ਆਲਾ ਦਿਲ ਬੜਾ ਕਮਲਾ, ਅੱਖਾਂ ਮੀਚ ਕੇ ਭਰੋਸਾ ਕਰ ਲੈਂਦਾ।